ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਆ। ਬਾਈ ਜੀ ਉਹਨਾਂ ਦਾ ਵਪਾਰ ਲੈਣ ਦਾ ਕੰਮ ਆ, ਰੂਟੀਨ 'ਚ ਇਹਨਾਂ ਕੋਲੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ, ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਬਾਈ ਜੀ ਪੈਂਦੀਆਂ ਰਹਿੰਦੀਆਂ। ਤੇ ਬਾਕੀ ਦੀ ਗੱਲਬਾਤ ਆਪਾਂ ਬਾਈ ਜੀ ਉਹਨਾਂ ਨਾਲ ਕਰਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਜੀ, ਸਨ ਆਫ ਦੌਲਤ ਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ ਜੀ। ਬਾਈ ਜੀ, ਅੱਜ ਇੱਕ ਹੀ ਵਹਿੜ ਆ ਇਹ?
ਹਾਂਜੀ ਵੀਰੇ, ਇੱਕ ਹੀ ਵੀਰੇ, ਚਾਰ ਨਗ ਸੀਗੇ, ਵਿਕ ਗਏ ਵੀਰੇ ਪਹਿਲਾਂ।
ਹਾਂਜੀ ਬਾਈ ਜੀ, ਉਹਨਾਂ ਕੋਲ ਚਾਰ ਨਗ ਸੀਗੇ, ਆਉਂਦੇ ਆਉਂਦੇ ਤਿੰਨ ਵਹਿੜਾਂ ਸੇਲ ਹੋ ਗਈਆਂ ਜੀ, ਇੱਕ ਵਹਿੜ ਬਾਕੀ ਆ। ਇਹਦੀ ਵੀਡੀਓ ਤੁਹਾਨੂੰ ਬਣਾ ਕੇ ਵਿਖਾਉਣ ਲੱਗੇ ਆ ਬਾਈ ਜੀ। ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਉਹਨਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਬਾਈ ਜੀ, ਕਿਹੜਾ ਸੂਆ ਵਹਿੜ ਇਹ?
ਇਹ ਦੂਜਾ ਸੂਆ ਵਹਿੜ ਸੂੰਦੀ ਹੈ ਜੀ।
ਦੂਜਾ ਸੂਆ ਸੂੰਦੀ, ਕਿੰਨੇ ਕੁ ਦਾ ਲੈ ਜੂ ਜੀ?
ਇਹ ਲੈ ਜੂ ਵੀਰੇ, ਹਜੇ 2-4 ਦਿਨ ਲੈ ਜੂਗੀ। ਵੀਡੀਓ ਤਾਂ ਆਪਾਂ ਤਿਆਰ ਕਰਕੇ ਪਾਉਣੀ ਸੀ, ਮੈਂ ਚੱਲ ਇੱਕ ਅੱਧਾ ਰਹਿ ਗਿਆ ਯਾਰ, ਨਗ ਚੱਲ ਪਾਈ ਦਿੰਨੇ ਆ।
ਹਾਂਜੀ ਹਾਂਜੀ, ਠੀਕ ਆ ਬਾਈ ਜੀ, ਉਹਦਾ ਤਿਆਰ ਕਰਕੇ ਪਾਉਣੀ ਸੀ। ਕੱਚੀ ਵਹਿੜ ਲੈ ਜੂ ਹਫ਼ਤਾ ਕੁ ਤਾਂ?
ਹਾਂ, ਨਹੀਂ, 4-5 ਦਿਨਾਂ ਤੱਕ ਫੁੱਲ ਤਿਆਰ ਹੋ ਜੂ।
4-5 ਦਿਨਾਂ ਤੇ। ਬਾਈ ਸੀਲ ਠੰਡੀ ਬਹੁਤ ਆ ਤੇ ਬਣੂ ਕਰੂ ਵੀ ਬਹੁਤ, ਵਾਲ ਢਿੱਲਾਂ ਦੇ ਵਿੱਚ ਬਹੁਤ ਆ ਜੀ। ਥਣ ਥੁਣ ਸੋਹਣੇ ਲੱਗੇ ਹੱਥੀਂ ਚੁਆਈ ਵਾਲੇ।
ਰਬੜ ਵਰਗਾ ਲੇਵਾ ਹੀ ਹੈ।
ਹਾਂਜੀ, ਲੇਵਾ ਲੂਆ ਬਹੁਤ ਸਾਫ ਆ ਜੀ।
ਹਵਾਨਾ ਬੜਾ ਗਾ।
ਕੱਲਾ ਕੱਲਾ ਥਣ ਹੱਥੀਂ ਚੁਆਈ ਵਾਲਾ, ਚਾਰ ਹੀ ਥਣ ਆ ਜੀ, ਪੂਰੇ ਗੈਪ ਚ ਲੱਗੇ ਆ ਜੀ, ਮੁੱਠੀ ਵਾਲੇ ਥਣ ਆ ਜੀ। ਵੇਖੋ ਦੋਸਤੋ, ਕਰੋ ਚੈੱਕ ਜੀ, ਚਾਰ ਹੀ ਥਣ, ਕੋਈ ਫੋੜ ਨਹੀਂ, ਛਾਂਗ ਨਹੀਂ ਜੀ। ਵਧੀਆ ਸੋਹਣੀ ਸੁਨੱਖੀ ਵਹਿੜ ਆ ਜੀ।
ਠੰਡੀ, ਜਿੱਧਰ ਦੀ ਮਰਜ਼ੀ ਬੈਠਾ।
ਸੀਲ ਠੰਡੀ ਆ ਜੀ।
ਜਿੱਧਰ ਦੀ ਮਰਜ਼ੀ ਬੈਠਾ ਰਹੇ।
ਆ ਵੇਖੋ ਜੀ, ਪੁੱਠੇ ਸਿੱਧੇ ਪਾਸੇ ਦੀ ਜਿੱਧਰ ਦੀ ਮਰਜ਼ੀ ਚੋ ਚਵਾਈ ਕਰ ਲਿਓ ਜੀ, ਹੱਥ ਲਾ ਲਿਓ ਜੀ, ਐ ਨਹੀਂ ਕੋਈ ਪੂਛ ਨਹੀਂ ਲਾਉਂਦੀ ਕਰਮਾਂ ਵਾਲੀ। ਲੈ ਬਾਈ ਜੀ, ਤੋਰ ਚਾਲ ਚੈੱਕ ਕਰਾ ਦਿਓ ਕਰਮਾਂ ਵਾਲੀ ਦੀ। ਲਓ ਬਾਈ ਜੀ, ਤੋਰਾ ਚਾਲ ਚੈੱਕ ਕਰਾਉਣੇ ਆ ਤੁਸੀਂ ਤੁਹਾਨੂੰ ਬਾਈ ਜੀ, ਕਰ ਲਓ ਜੀ ਤੋਰਾ ਚੈੱਕ। ਪੂਰਾ ਸਾਫ ਸੋਹਣਾ ਤੋਰਾ ਜੀ। ਤੇ ਥਣ ਲੇਵੇ ਦਾ ਬਾਈ ਜੀ ਅੰਤ ਹੀ ਕੋਈ ਨਹੀਂ, 5-4 ਦਿਨ ਹਜੇ ਬਾਕੀ ਸੂਣ ਚ ਰਹਿੰਦੇ ਆ। ਲੇਵਾ ਲੂਆ ਕਰਮਾਂ ਵਾਲੀ ਦਾ ਪੂਰਾ ਫਿਟਨੈਸ ਚ ਆ। ਕੱਲਾ ਕੱਲਾ ਥਣ, ਚਾਰ ਹੀ ਹੱਥੀਂ ਚੁਆਈ ਵਾਲੇ, ਮੁੱਠੀ ਵਾਲਾ, ਪੂਰੇ ਗੈਪ ਚ ਲੱਗਾ ਜੀ।
ਐ ਨਹੀਂ ਕਿ ਜਿੱਥੇ ਮਰਜ਼ੀ ਬੈਠਾ ਰਹੇ।
ਹਾਂਜੀ, ਸੀਲ ਠੰਡੀ ਆ, ਬਦਾਮੀ ਕਲਰ ਦੀ ਆ ਜੀ।
ਠੰਡੀ ਦਾ ਕੋਈ ਅੰਤ ਨਹੀਂ।
ਆ ਬਾਈ ਜੀ ਗਲੀ 'ਚ ਖੜੀ ਤੇ ਬਾਈ ਹੱਥ ਲਾਈ ਜਾਂਦਾ, ਸੀਲ ਸਲਾਗੇ ਦਾ ਤਾਂ ਕੋਈ ਲੇਖਾ ਹੀ ਨਹੀਂ। ਜਿਹੜਾ ਦੁੱਧ ਆ ਜੀ, ਇਹ ਤਾਂ ਹੁੰਦਾ ਸੇਵਾ ਦਾ, ਤੇ ਵੱਡੀ ਮੇਨ ਗੱਲ ਸੀਲ ਜ਼ਰੂਰੀ ਆ। ਫੇਸ ਕੁਆਲਿਟੀ ਚੈੱਕ ਕਰ ਲਓ ਜੀ, ਸੋਹਣੀ ਸੁਨੱਖੀ ਵਹਿੜ ਆ ਕਰਮਾਂ ਵਾਲੀ, ਲੰਮੀ ਲੰਜੀ ਆ, ਤੋਰਾ ਤਾਰਾ ਚੰਗਾ ਜੀ। ਦੁੱਧ ਕਿੰਨਾ ਪਾ ਦੂ ਬਾਈ ਜੀ? ਠੀਕ ਆ, ਹੱਕ ਵੀ ਹੈਗਾ ਬਾਈ ਜੀ ਤੇ ਪਾ ਵੀ ਦੇਊਗੀ 18-19 ਕਿਲੋ ਦੁੱਧ। ਕੋਈ ਇਹੋ ਜੀ ਵਹਿੜ ਨੂੰ ਬਾਹਲਾ ਨਹੀਂ ਜੀ, ਸੋਹਣੀ ਸੁਨੱਖੀ ਆ, ਬੋਦੀ ਵਾਲੀ ਵਹਿੜ ਆ, ਫੇਸ ਕੁਆਲਿਟੀ ਪੂਰਾ ਸੋਹਣਾ ਜੀ। ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਹੁਣਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ।
ਤੇ ਬਾਈ ਜੀ, ਕੀ ਜਾਇਜ਼ ਡਿਮਾਂਡ ਆ ਜੀ ਇਹਦੀ?
ਇਹ ਅੱਜ ਦੀ ਘੜੀ ਵੀਰੇ 65,000 ਦੀ ਵੈੜ ਦੇਵਾਂਗੇ ਆਪਾਂ।
ਠੀਕ ਆ ਜੀ। ਬਾਈ ਜੀ, ਮਾਣ ਤਾਨ ਛੋਟ ਛੱਪੇ ਵਾਲਾ ਤਾਂ ਹੋ ਹੀ ਜਾਊਗਾ।
ਛੋਟ ਛੱਪਾ ਹੀ ਹੋਊਗਾ, ਬਾਹਲਾ ਫਰਕ ਨਹੀਂ ਪੈਣਾ।
ਮੁੱਲ ਬਾਈ ਜੀ ਜਰਸੀ ਵਹਿੜਾਂ ਦੀ ਡਿਮਾਂਡ ਦੇ ਹਿਸਾਬ ਨਾਲ ਬਾਈ ਜੀ ਹੁਣਾਂ ਨੇ ਜਾਇਜ਼ ਹੀ ਕੀਤਾ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਦਾ ਨੰਬਰ ਸਕਰੀਨ ਦੇ ਉੱਤੇ ਚੱਲੂਗਾ। ਬਾਈ ਜੀ, ਮੋਬਾਈਲ ਨੰਬਰ ਬੋਲ ਦਿਓ ਜੀ।
8847601402।
ਠੀਕ ਆ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਕਰ ਲਿਓ ਕਨੈਕਟ ਬਾਈ ਜੀ ਨਾਲ। ਤੇ ਵੀਡੀਓ ਸੋਹਣੀ ਲੱਗੇ ਅੱਗੇ ਸ਼ੇਅਰ ਤੇ ਲਾਇਕ ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ। ਅੱਜ ਬਾਈ ਜੀ ਹੁਣਾਂ ਕੋਲੇ ਨਗ ਤਾਂ ਚਾਰ ਸੀਗੇ, ਤਿੰਨ ਮੇਰੇ ਆਉਣ ਤੋਂ ਪਹਿਲਾਂ ਸੇਲ ਹੋ ਗਏ ਜੀ। ਠੀਕ ਆ ਬਾਈ ਜੀ।